ਡਿਪਟੀ ਕਮਿਸ਼ਨਰ ਬਰਨਾਲਾ, ਐਸਐਸਪੀ ਬਰਨਾਲਾ ਦੀ ਤਰਫੋਂ ਸਿਵਲ ਹਸਪਤਾਲ ਬਰਨਾਲਾ, ਜੱਚਾ ਬੱਚਾ ਹਸਪਤਾਲ, ਨਸ਼ਾ ਛੁਡਾਊ ਕੇਂਦਰ ਵਿੱਚ ਕੀਤੀ ਗਈ ਵਿਸ਼ੇਸ਼ ਰੂਪ ਵਿੱਚ ਚੈਕਿੰਗ। ਇਸ ਮੌਕੇ ਐਸਡੀਐਮ ਬਰਨਾਲਾ, ਏਡੀਸੀ ਬਰਨਾਲਾ ਅਤੇ ਵੱਡੀ ਗਿਣਤੀ ਵਿੱਚ ਪੁਲਿਸ ਫੋਰਸ ਰਹੀ ਮੌਜੂਦ। ਪੱਤਰਕਾਰਾਂ ਨਾਲ ਗੱਲਬਾਤ ਕਰਦਿਆਂ ਡਿਪਟੀ ਕਮਿਸ਼ਨਰ ਬਰਨਾਲਾ ਨੇ ਕਿਹਾ ਕਿ ਅੱਜ ਡਿਵੀਜ਼ਨਲ ਕਮਿਸ਼ਨਰ ਸਾਹਿਬ ਬਰਨਾਲਾ ਪਹੁੰਚੇ ਸਨ, ਜਿਸ ਦੇ ਚੱਲਦਿਆਂ ਅੱਜ ਸਿਵਲ ਸਰਜਨ ਬਰਨਾਲਾ, ਐਸਐਸਪੀ ਬਰਨਾਲਾ ਅਤੇ ਹੋਰ ਵੱਡੀ ਗਿਣਤੀ ਵਿੱਚ ਪੁਲਿਸ ਫੋਰਸ ਨਾਲ ਨਸ਼ਾ ਛੁਡਾਊ ਕੇਂਦਰ ਵਿੱਚ ਵਿਸ਼ੇਸ਼ ਤੌਰ ਤੇ ਚੈਕਿੰਗ ਕੀਤੀ ਗਈ ਹੈ। ਇਸ ਮੌਕੇ ਉਹਨਾਂ ਕਿਹਾ ਕਿ ਇਹ ਚੈਕਿੰਗ ਆਉਂਦੇ ਦਿਨਾਂ ਵਿੱਚ ਵੀ ਜਾਰੀ ਰਹੇਗੀ।
ਅ, ਸਰ, ਅੱਜ ਸਰਕਾਰੀ ਹਸਪੀਟਲ ਦਾ ਦੌਰਾ ਕੀਤਾ, ਕੀ ਕੀ ਨਸ਼ਾ ਛੁਡਾਊ ਕੇਂਦਰ 'ਚ ਵੀ ਕੁਛ ਉੱਥੇ ਅ, ਨਸ਼ੇ ਵਗੈਰਾ ਦਾ?
ਅੱਜ ਡਿਵੀਜ਼ਨਲ ਕਮਿਸ਼ਨਰ ਸਾਹਿਬ ਸਾਡੇ ਕੋਲ ਅ, ਦੌਰਾ ਕਰਨ ਆਏ ਸੀਗੇ ਜੀ। ਡੀ ਐਡਿਕਸ਼ਨ ਸੈਂਟਰ, ਨਸ਼ਾ ਛੁਡਾਊ ਕੇਂਦਰ ਦੇ ਸਰ ਦੇ ਨਾਲ ਅਸੀਂ ਦੌਰਾ ਕੀਤਾ ਸੀਗੇ, ਐਸਐਸਪੀ ਸਾਹਿਬ ਤੇ ਸਿਵਲ ਸਰਜਨ ਸਾਹਿਬ ਦੇ ਨਾਲ। ਤੇ ਇਹਦੇ ਵਿੱਚ ਅਸੀਂ ਸਾਡੇ ਹੁਣ ਕਾਰਗੁਜ਼ਾਰੀ ਜਿੰਨੀ ਕੁ ਹੋਏ ਨੇ, ਉਹਦੇ ਬਾਰੇ ਵੀ ਸਰ ਨੂੰ ਬਰੀਫ ਕਰਤਾ ਸੀਗਾ ਤੇ ਸਾਡੇ ਜਿੰਨੀ ਰਿਕੁਆਇਰਮੈਂਟ ਸੀਗੇ, ਉਹ ਵੀ ਅਸੀਂ ਇਹਨਾਂ ਨੂੰ ਅ, ਸਾਰੇ ਨੂੰ ਬਰੀਫ ਕਰਤੇ ਹੋਏ ਨੇ। ਤੇ ਬਾਕੀ ਸਾਰੇ ਆਪਣੀ ਦਵਾਈ ਦਾ, ਓਟ ਸੈਂਟਰ ਦਾ ਵੀ ਅਸੀਂ ਚੈਕਿੰਗ ਕੀਤੀ, ਉਹ ਵੀ ਸਾਰੇ ਠੀਕ ਠਾਕ ਚੱਲ ਰਹੇ ਨੇ।
ਅ, ਸਰ, ਜਿਵੇਂ ਕਿ ਹੁਣ ਤੁਸੀਂ ਉੱਥੇ ਨਸ਼ਾ ਛੁਡਾਊ ਕੇਂਦਰ ਦੇ ਕੋਲ ਜਾ ਕੇ ਆਏ ਹੋ, ਹਸਪੀਟਲ ਦੇ ਬਾਹਰਲੇ ਪਾਸੇ ਕਾਫੀ ਨਸ਼ੇ ਨਸ਼ੇੜੀ ਹੈ ਜਿਹੜੇ ਤੇ ਉਹ ਨਸ਼ਾ ਵੇਚ ਰਹੇ ਆ, ਸਰੇਆਮ ਤੁਹਾਨੂੰ ਦਿਖਣਗੇ ਉੱਥੇ ਖੜ੍ਹੇ, ਤੇ ਕੋਈ ਕਹਿੰਦਾ ਦੋ ਗੋਲੀਆਂ ਲੈ ਲਓ, ਕੋਈ ਇੱਕ ਗੋਲੀ ਲੈ ਲਓ। ਉਸ ਚੀਜ਼ ਦਾ ਕੋਈ ਹੱਲ ਹੋ ਸਕਦਾ ਜੀ?
ਉਸ ਚੀਜ਼ ਦਾ ਵੀ ਅਸੀਂ ਪੁਲਿਸ ਦੀ ਹੁਣ ਡਿਪਲੋਇਮੈਂਟ ਕਰ ਰਹੇ ਨੇ ਜੀ। ਉਹ ਵੀ ਸਾਡੇ ਧਿਆਨ 'ਚ ਆਏ ਨੇ, ਤਾਂ ਇਸ ਕਰਕੇ ਅਸੀਂ ਹੁਣ ਪੁਲਿਸ ਦੀ ਰੈਗੂਲਰਲੀ ਡਿਪਲੋਇਮੈਂਟ ਕਰਕੇ ਉਹਨੂੰ ਵੀ ਅਸੀਂ ਰੋਕ ਦੇਵਾਂਗੇ। Thank you.